ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਕੁਝ ਸੂਟ ਰੈਡੀ ਕਰੇ ਸੀ ਜੀ ਮਸ਼ੀਨ ਵਰਕ ਦੇ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਬਹੁਤ ਹੀ ਪਿਆਰੇ ਜਿਹੇ ਸੂਟ ਬਣ ਕੇ ਰੈਡੀ ਹੋਏ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਇਹ ਦੇਖੋ ਜੀ, ਇਹ ਵਾਲਾ ਸੂਟ ਹੈਗਾ ਜੀ ਖਾਦੀ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ। ਬਹੁਤ ਸੋਹਣਾ ਇਹਦੇ ਤੇ ਵਰਕ ਹੈ ਜੀ। ਉੱਪਰ ਤਿੱਕਰ ਬੂਟੀ ਜਾ ਰਹੀ ਹੈ। ਇਹ ਦੇਖੋ ਜੀ, ਇਸ ਤਰ੍ਹਾਂ ਉੱਪਰ ਤਿੱਕਰ ਬੂਟੀ ਜਾਊਗੀ ਇਹਦੇ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਬੂਟਾ ਬਣਿਆ ਹੋਇਆ ਹੈ। ਤੇ ਇਹਦਾ ਘੇਰੇ ਤੇ ਕੰਮ ਆ ਜਾਊਗਾ। ਤੇ ਇੱਧਰ ਇਹਦਾ ਬਣਿਆ ਹੋਈਆਂ ਬਾਜੂ, ਇਹ ਦੇਖੋ, ਇਹ ਬਾਜੂ ਤੇ ਕੰਮ ਆ ਜਾਊਗਾ। ਬਹੁਤ ਵਧੀਆ ਤੇ ਬਹੁਤ ਹੀ ਸੋਹਣਾ ਜਿਹਾ ਫੁਲਕਾਰੀ ਟਾਈਪ ਡਿਜ਼ਾਈਨ ਬਣਿਆ। ਇਹ ਦੋਨੇ ਬਾਜੂ ਆ ਜਾਣਗੀਆਂ ਤੇ ਇਹ ਘੇਰੇ ਤੇ ਕੰਮ ਆ ਜਾਊਗਾ। ਕੰਮ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ। ਇਹ ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ, ਕਿਸੇ ਵੀ ਕੰਬੀਨੇਸ਼ਨ ਨਾਲ ਇਹ ਤੁਸੀਂ ਬਣਵਾ ਸਕਦੇ ਹੋ। ਇਹ ਆਪਣੇ ਕੋਲੇ ਸੂਟ ਔਨ ਆਰਡਰ he ready ਹੋਏ ਆ ਜੀ। ਤੇ ਇੱਕ ਇਹ ਵਾਲਾ ਸੂਟ ਜਾਰਜੱਟ ਦਾ ਜੀ। ਜਾਰਜੱਟ ਦੀ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ, ਨਾਲ ਆਪਾਂ ਬਾਟਮ ਰੈਡੀ ਕਰੀਏ ਜੀ ਇਹਦੇ। ਇਹ ਦੇਖੋ ਜੀ, ਇਹਦੇ ਪੌਂਚਿਆਂ ਤੇ ਕੰਮ ਆ ਜਾਊਗਾ। ਇਹ ਆਪਾਂ ਨਾਰਮਲ ਬਾਟਮ ਬਣਾਈ ਹੈ ਜੀ, ਪੌਂਚੇ ਵਾਲੀ ਬਾਟਮ ਬਣਾਉਣੀ ਆ। ਤੇ ਇੱਕ ਇੱਕ ਇਹ ਵਾਲਾ ਜੀ, ਸੇਮ ਹੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਸੇਮ ਹੀ ਬਾਟਮ ਦਾ ਕੰਮ ਮਿਲੂਗਾ ਇਸ ਨੂੰ। ਇਹ ਔਨ ਆਰਡਰ ਪੀਸ ਰੈਡੀ ਹੋਇਆ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਇਹ ਕਲਰ ਕੰਬੀਨੇਸ਼ਨ 'ਚ, ਕਿਸੇ ਵੀ ਸਟੱਫ ਤੇ ਤੁਸੀਂ ਸਾਡੇ ਤੋਂ ਇਹ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਜੀ। ਇੱਕ ਇਹ ਵਾਲਾ ਸੂਟ ਹੈ ਜੀ, ਸਿਲਕ ਪਸ਼ਮੀਨੇ ਤੇ ਬਣਿਆ ਹੋਇਆ, ਓਰੀਜਨਲ ਵਾਲਾ ਸਿਲਕ ਪਸ਼ਮੀਨਾ ਜੀ। ਇਹ ਬਹੁਤ ਸੋਹਣਾ ਪਸ਼ਮੀਨਾ ਹੈ। ਤੁਸੀਂ ਕੱਪੜੇ ਦੀ ਫੀਲ ਚੈੱਕ ਕਰੋ ਜੀ। ਓਰੀਜਨਲ ਵਾਲਾ ਸਿਲਕ ਪਸ਼ਮੀਨਾ ਜੀ। ਕੱਪੜੇ ਦੇ ਉੱਪਰ ਚਮਕ ਹੈ ਜੀ, ਡਬਲ ਸ਼ੇਡ ਹੈ, ਇੱਕ ਸਾਈਡ ਇਹਦੀ ਇਸ ਤਰ੍ਹਾਂ, ਇੱਕ ਸਾਈਡ ਇਸ ਤਰ੍ਹਾਂ। ਤੇ ਇਹਦੇ ਵਿੱਚ ਕੋਈ ਵੀ ਲਾਈਨਾਂ ਵਗੈਰਾ ਨਹੀਂ ਬਣਦੀਆਂ ਜੀ। ਇਹ ਸਿਲਕ ਪਸ਼ਮੀਨਾ ਓਰੀਜਨਲ, ਬਹੁਤ ਸੋਹਣੀ ਇਹਦੇ ਤੇ ਸ਼ਾਈਨ ਆ। ਬਹੁਤ ਸੋਹਣਾ ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੁੰਦਾ ਜੀ। ਵਿਦਆਊਟ ਲਾਈਨਿੰਗ ਇਹ ਸੂਟ ਬਣ ਜੂਗਾ ਜੀ। ਲਾਈਨਿੰਗ ਲਾਉਣੀ ਤੁਹਾਡੀ ਚੋਇਸ ਹੈ ਜੀ, ਨਹੀਂ ਤਾਂ ਵਿਦਆਊਟ ਲਾਈਨਿੰਗ ਵੀ ਬਣ ਜੂਗਾ। ਇਹ ਦੇਖੋ ਜੀ, ਉੱਪਰ ਤੱਕ ਇਹਦੇ ਨਿੱਕੀਆਂ ਨਿੱਕੀਆਂ ਬੂਟੀਆਂ ਬਣਾਈਆਂ ਜੀ।
ਉੱਪਰ ਤੱਕ ਬੂਟੀਆਂ ਜਾਣਗੀਆਂ, ਇਸ ਤਰ੍ਹਾਂ ਇਹ ਘੇਰੇ ਦਾ ਕੰਮ ਆ ਜਾਊਗਾ। ਤੇ ਇਸੇ ਤਰ੍ਹਾਂ ਆਪਾਂ ਫੁੱਲ ਹੈਵੀ ਬਾਜੂ ਬਣਾਈਆਂ ਇਹਦੀਆਂ। ਦੇਖੋ, ਫੁੱਲ ਹੈਵੀ ਇਹਦੀਆਂ ਬਾਜੂ ਹੈ। ਬਹੁਤ ਸੋਹਣਾ ਤੇ ਬਹੁਤ ਹੀ ਸਫਾਈ ਦੇ ਨਾਲ ਆਪਣੇ ਕਾਰੀਗਰ ਨੇ ਇਹ ਕੰਮ ਕਰਿਆ। ਫੁੱਲ ਹੈਵੀ ਬਾਜੂ ਬਣਾਈ ਹੈ, ਫੁੱਲ ਹੈਵੀ ਘੇਰਾ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋਣ ਤਾਂ ਸਾਡੇ ਨਾਲ ਕੰਟੈਕਟ ਕਰਕੇ ਤੁਸੀਂ ਆਪਦੀ ਪਸੰਦ ਦੇ ਆਪਦੇ ਪਸੰਦ ਦੇ ਫੈਬਰਿਕ ਤੇ ਆਪਦੀ ਪਸੰਦ ਦੇ ਕਲਰ ਲਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹਨਾਂ ਦੇ ਦੁਪੱਟੇ ਰੈਡੀ ਹੋਣੇ ਗਏ ਆ ਜੀ। ਜਦੋਂ ਦੁਪੱਟੇ ਰੈਡੀ ਹੋ ਕੇ ਆ ਗਏ, ਆਪਾਂ ਫਿਨਿਸ਼ਿੰਗ ਵਗੈਰਾ ਕਰਕੇ ਤੁਹਾਨੂੰ ਫਿਰ ਦੁਪੱਟੇ ਵੀ ਦਿਖਾਵਾਂਗੇ ਜੀ। ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.